ਇੱਕ ਦਿਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਇੱਕ ਸਿੱਖ ਨੇ, ਜਿਹੜਾ ਨਾਨਕ ਮੱਤੇ ਵੱਲੋਂ ਆਇਆ ਸੀ, ਉਸਨੇ ਗੁਰੂ ਜੀ ਨੂੰ ਦੱਸਿਆ ਕਿ ਹੇ ਗੁਰੂ ਜੀ, ਗੁਰੂ ਅਸਥਾਨ ਨਾਨਕ ਮੱਤੇ ਦੀ ਸਿੱਧ ਲੋਕ ਘੋਰ ਬੇਅਦਬੀ ਕਰ ਰਹੇ ਹਨ। ਜੋਗੀ ਸਿੱਧਾਂ ਨੇ ਨਾਨਕ ਮੱਤੇ ਵਾਲੇ ਪਿੱਪਲ ਨੂੰ ਅੱਗ ਲਾ ਕੇ ਸਾੜ ਦਿੱਤਾ ਹੈ। ਆਪ ਕਿਰਪਾ ਕਰਕੇ ਛੇਤੀ ਉੱਥੇ ਪਹੁੰਚ ਕੇ guru nanak dev ji ਦੀ ਯਾਦਗਾਰ ਨੂੰ ਬਰਬਾਦ ਹੋਣ ਤੋਂ ਬਚਾਓ। ਸਿੱਖ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਬਾਬਾ ਬੁੱਢਾ ਜੀ ਆਦਿ ਸ਼੍ਰੋਮਣੀ ਸਿੱਖਾਂ ਨੂੰ ਕਿਹਾ ਕਿ ਅਸੀਂ ਨਾਨਕ ਮੱਤੇ ਜਾ ਕੇ ਗੁਰੂ ਸਾਹਿਬ ਦੀਆਂ ਯਾਦਗਾਰਾਂ, ਪਿੱਪਲ ਅਤੇ ਮਿੱਠਾ ਰਿੱਠਾ ਸਿੱਧਾਂ ਪਾਸੋਂ ਬਚਾਉਣਾ ਚਾਹੁੰਦੇ ਹਾਂ। ਜੇਕਰ ਨਾ ਗਏ ਤਾਂ ਸਿੱਧ ਜੋਗੀ ਇਹਨਾਂ ਯਾਦਗਾਰਾਂ ਨੂੰ ਮਿਟਾ ਦੇਣਗੇ। ਤੁਸੀਂ ਸਾਡੇ ਪਰਿਵਾਰ ਨੂੰ ਭਾਈ ਸਤੀ ਦਾਸ ਪਾਸ ਢਰੋਲੀ ਪਾਈ ਲੈ ਜਾਓ, ਇਹ ਉੱਥੇ ਹੀ ਠਹਿਰਨਗੇ। ਫਿਰ ਗੁਰੂ ਜੀ ਆਪ ਆਪਣੇ ਨਾਲ ਸਾਰੇ ਯੋਧੇ ਅਤੇ ਸ਼ਸਤਰ ਲੈ ਕੇ ਕਰਤਾਰਪੁਰ ਆ ਗਏ। ਸ਼ਸਤਰ ਅਤੇ ਯੋਧੇ ਆਪ ਜੀ ਨੇ ਕਰਤਾਰਪੁਰ ਹੀ ਟਿਕਾ ਦਿੱਤੇ ਅਤੇ ਆਪ 2-4 ਦਿਨ ਠਹਿਰ ਕੇ ਇਹਨਾਂ ਦਾ ਪੂਰਾ ਪ੍ਰਬੰਧ ਕਰਕੇ ਆਪਣੇ ਨਾਲ 20-25 ਘੋੜਸਵਾਰ ਲੈ ਕੇ ਨਾਨਕ ਮੱਤੇ ਨੂੰ ਚੱਲ ਪਏ। ਰਸਤੇ ਵਿੱਚ ਅਨੇਕਾਂ ਪ੍ਰਾਣੀਆਂ ਦਾ ਉਧਾਰ ਕਰਦੇ ਹੋਏ ਗੁਰੂ ਜੀ ਨਾਨਕ ਮੱਤੇ ਪਹੁੰਚ ਗਏ। ਉੱਥੇ ਪਹੁੰਚ ਕੇ ਭਾਈ ਅਲਮਸਤ ਤੋਂ ਸਾਰੀ ਗੱਲ ਸੁਣੀ। ਜੋਗੀਆਂ ਪਾਸੋਂ ਪਿੱਪਲ ਦੇ ਸਾੜੇ ਜਾਣ ਦੀ ਗੱਲ ਸੁਣ ਕੇ ਗੁਰੂ ਜੀ ਨੇ ਇਸ਼ਨਾਨ ਕਰਕੇ ਸ਼ਸਤਰ ਬਸਤਰ ਸਜਾਏ ਅਤੇ ਪਿੱਪਲ ਪਾਸ ਦੀਵਾਨ ਸਜਾ ਕੇ ਸੋਦਰ ਦੀ ਚੌਂਕੀ ਪੜ੍ਹ ਕੇ ਅਰਦਾਸ ਕੀਤੀ। ਉਸ ਉਪਰੰਤ ਨਿਰਮਲ ਜਲ ਮੰਗਵਾ ਕੇ ਉਸ ਵਿੱਚ ਕੇਸਰ ਅਤੇ ਚੰਦਨ ਘਿਸਵਾ ਕੇ ਮਿਲਾਇਆ ਅਤੇ ਸਤਿਨਾਮ ਆਖ ਕੇ ਉਸ ਸੜੇ ਹੋਏ ਪਿੱਪਲ ਉੱਤੇ, ਜਿਹੜਾ ਸਿੱਧਾਂ ਨੇ ਈਰਖਾ ਕਰਕੇ ਗੁਰੂ ਘਰ ਦੀ ਨਿਸ਼ਾਨੀ ਮਿਟਾਉਣ ਵਾਸਤੇ ਸਾੜ ਦਿੱਤਾ ਸੀ, ਉਸ ਉੱਤੇ ਛਿੜਕਿਆ। ਦੂਸਰੇ ਦਿਨ ਪਿੱਪਲ ਵਿੱਚੋਂ ਹਰੀਆਂ ਸਾਖਾਂ ਅਤੇ ਪੱਤੇ ਪੁੰਗਰੇ ਹੋਏ ਵੇਖ ਕੇ ਸਭ ਨੇ ਗੁਰੂ ਜੀ ਦੀ ਜੈ ਜੈਕਾਰ ਕੀਤੀ ਅਤੇ ਖੁਸ਼ੀਆਂ ਮਨਾਈਆਂ। ਇਸ ਪਿੱਪਲ ਦੇ ਪੱਤਿਆਂ ਉੱਤੇ ਅੱਜ ਤੱਕ ਕੇਸਰ ਦੇ ਰਤੇ ਨਿਸ਼ਾਨ ਅਤੇ ਚੰਦਨ ਦੇ ਚਿੱਟੇ ਨਿਸ਼ਾਨ ਪ੍ਰਤੱਖ ਹੁੰਦੇ ਹਨ। ਗੁਰੂ ਜੀ ਦਾ ਇਸ ਤਰ੍ਹਾਂ ਸ਼ਸਤਰਧਾਰੀ ਹੋ ਕੇ ਆਉਣਾ ਅਤੇ ਪਿੱਪਲ ਨੂੰ ਹਰਿਆ ਭਰਿਆ ਕਰਨਾ ਵੇਖ ਕੇ ਨਾਨਕ ਮੱਤੇ ਤੋਂ ਸਾਰੇ ਜੋਗੀ ਭੱਜ ਕੇ ਗੋਰਖਨਾਥ ਪਾਸ ਚਲੇ ਗਏ ਅਤੇ ਗੋਰਖਨਾਥ ਨੂੰ ਦੱਸਿਆ ਕਿ ਪਹਿਲਾਂ ਜਿਸ ਅਸਥਾਨ ਦਾ ਨਾਮ ਆਪ ਜੀ ਦੇ ਪ੍ਰਤਾਪ ਕਰਕੇ ਗੋਰਖ ਮੱਥਾ ਸੀ, ਜਦੋਂ ਆਪ ਜੀ ਨਾਲ ਉੱਥੇ ਚਰਚਾ ਕਰਕੇ guru nanak dev ji ਨੇ ਵਿਜੇ ਪ੍ਰਾਪਤ ਕਰ ਲਈ ਸੀ ਤਾਂ ਉਸ ਦਾ ਨਾਮ ਨਾਨਕ ਮੱਤਾ ਸਿੱਧ ਹੋ ਗਿਆ ਸੀ।
ਉੱਥੇ ਇੱਕ ਸਿੱਖ ਦੀਵੇ ਝਾੜੂ ਦੀ ਸੇਵਾ ਵਾਸਤੇ ਟਿਕ ਗਿਆ ਸੀ। ਅਸਾਂ ਉਸ ਨੂੰ ਉੱਥੋਂ ਚਲੇ ਜਾਣ ਵਾਸਤੇ ਕਿਹਾ, ਪਰ ਉਸਨੇ ਸਾਡਾ ਕਹਿਣਾ ਨਾ ਮੰਨਿਆ, ਤਾਂ ਅਸਾਂ ਉਸ ਪਿੱਪਲ ਨੂੰ ਅੱਗ ਲਾ ਕੇ ਸਾੜ ਦਿੱਤਾ ਸੀ, ਜਿਸ ਪਿੱਪਲ ਹੇਠਾਂ ਬੈਠ ਕੇ ਇਹਨਾਂ ਦੇ ਗੁਰੂ ਸ੍ਰੀ guru nanak dev ji ਨੇ ਤੁਹਾਡੇ ਨਾਲ ਚਰਚਾ ਕੀਤੀ ਸੀ ਅਤੇ ਜਿਸ ਨੂੰ ਇਹ ਆਪਣੇ ਗੁਰੂ ਦੀ ਯਾਦਗਾਰ ਸਮਝ ਕੇ ਮੰਨਦੇ ਹਨ। ਸਾਡੀ ਇਸ ਕਾਰਵਾਈ ਨੂੰ ਵੇਖ ਕੇ ਉੱਥੋਂ ਦੇ ਸੇਵਾਦਾਰ ਸਿੱਖ ਨੇ ਆਪਣੇ ਛੇਵੇਂ ਗੁਰੂ ਨੂੰ ਪੰਜਾਬ ਦੇਸ਼ ਵਿੱਚੋਂ ਸੱਦ ਲਿਆ ਹੈ, ਜਿਸ ਨੇ ਆਣ ਕੇ ਆਪਣੀ ਸ਼ਕਤੀ ਨਾਲ ਉਸ ਸੜੇ ਹੋਏ ਪਿੱਪਲ ਨੂੰ ਫਿਰ ਹਰਿਆ ਭਰਿਆ ਕਰ ਦਿੱਤਾ ਹੈ। ਗੁਰੂ ਸ਼ਸਤਰਧਾਰੀ ਅਤੇ ਜੀਵ ਘਾਤੀ ਹੈ। ਉਸ ਦੇ ਨਾਲ ਹੋਰ ਵੀ ਜੀਵ ਹੱਤਿਆ ਕਰਨ ਵਾਲੇ ਆਦਮੀ ਹਨ, ਜੋ ਰੋਜ਼ ਹੀ ਜੰਗਲ ਵਿੱਚੋਂ ਜੀਵ ਮਾਰ ਕੇ ਲਿਆਉਂਦੇ ਹਨ। ਆਪਣੇ ਚੇਲੇ ਪਾਸੋਂ ਗੋਰਖਨਾਥ ਨੇ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਸਾਰੀ ਗੱਲ ਸੁਣ ਕੇ ਆਖਿਆ ਕਿ ਤੁਹਾਨੂੰ guru nanak dev ji ਦੀ ਗੱਦੀ ਨਾਲ ਝਗੜਾ ਨਹੀਂ ਕਰਨਾ ਚਾਹੀਦਾ, ਮੇਲ ਰੱਖਣਾ ਹੀ ਉਚਿਤ ਹੈ। ਗੋਰਖਨਾਥ ਦੀ ਇਹ ਗੱਲ ਸੁਣ ਕੇ ਭਰਥਰੀਨਾਥ, ਝੰਗਰਨਾਥ ਆਦਿ ਸਿੱਧ ਬੋਲੇ ਕਿ ਹੁਣ ਇੱਥੇ guru nanak dev ji ਨਹੀਂ ਹਨ, ਅਸੀਂ ਆਪਣਾ ਅਸਥਾਨ ਇਸ ਗੁਰੂ ਤੋਂ ਜ਼ਰੂਰ ਛੁਡਾਵਾਂਗੇ। ਇਹਨਾਂ ਦੀ ਗੱਲ ਸੁਣ ਕੇ ਗੋਰਖਨਾਥ ਨੇ ਕਿਹਾ, ਜੇ ਇਹ ਗੱਲ ਹੈ ਤਾਂ ਜਾਓ, ਅੱਜ ਹੀ ਜਾ ਕੇ ਆਪਣਾ ਅਸਥਾਨ ਛੁਡਾ ਲਵੋ, ਇਸ ਨਾਲ ਤੁਹਾਡੀ ਸ਼ੋਭਾ ਹੋਵੇਗੀ। ਗੋਰਖਨਾਥ ਦਾ ਇਹ ਬਚਨ ਸੁਣ ਕੇ ਸਾਰੇ ਜੋਗੀ ਆਪਣੇ ਗੁਰੂ ਗੋਰਖਨਾਥ ਨੂੰ ਆਦੇਸ਼ ਆਦੇਸ਼ ਕਰਦੇ ਹੋਏ ਚੱਲ ਕੇ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਪਾਸ ਨਾਨਕ ਮੱਤੇ ਆ ਗਏ। ਗੁਰੂ ਜੀ ਪਾਸ ਬੈਠ ਕੇ ਭੰਗਰਨਾਥ ਨੇ ਕਿਹਾ, ਤੁਹਾਡਾ ਗ੍ਰਸਤੀਆਂ ਦਾ ਸਾਡੇ ਨਾਲ, ਜਿਨ੍ਹਾਂ ਨੇ ਸੰਸਾਰ ਦੇ ਸਭ ਪਦਾਰਥਾਂ ਨੂੰ ਤਿਆਗਿਆ ਹੋਇਆ ਹੈ, ਝਗੜਾ ਕਰਨਾ ਚੰਗਾ ਨਹੀਂ ਹੈ। ਇਸ ਕਰਕੇ ਸਾਡੇ ਇਸ ਪੁਰਾਣੇ ਅਸਥਾਨ ਗੋਰਖ ਮੱਥੇ ਨੂੰ ਤੁਸੀਂ ਛੱਡ ਕੇ ਚਲੇ ਜਾਓ। ਗੁਰੂ ਜੀ ਨੇ ਹੱਸ ਕੇ ਕਿਹਾ, ਤੁਹਾਡਾ ਮਨ ਮਮਤਾ ਵਿੱਚ ਫਸਿਆ ਹੋਇਆ ਹੈ। ਕਿਸੇ ਅਸਥਾਨ ਅਥਵਾ ਪਦਾਰਥ ਵਿੱਚ ਅਪਣੱਤ ਰੱਖਣੀ ਇਹ ਤਿਆਗੀਆਂ ਦਾ ਕੰਮ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਤਿਆਗੀ ਕਹਿੰਦੇ ਹੋਏ ਵੀ ਮਮਤਾ ਵਿੱਚ ਫਸੇ ਹੋਏ ਹੋ। ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਜੋਗੀ ਆਪਣੀ ਅਜ਼ਮਤ ਵਿਖਾਉਣ ਵਾਸਤੇ ਆਕਾਸ਼ ਵਿੱਚ ਉੱਡ ਕੇ ਪੱਥਰਾਂ ਦੀ ਵਰਖਾ ਅਤੇ ਅੱਗ ਦੀਆਂ ਚੁਆਤੀਆਂ ਉਡਾਉਣ ਲੱਗੇ। ਮਿੱਟੀ ਕੰਕਰਾਂ ਦੀ ਜ਼ੋਰਦਾਰ ਹਨੇਰੀ ਛੁੱਟ ਪਈ। ਵੱਡੇ ਵੱਡੇ ਭਿਆਨਕ ਰੂਪ ਧਾਰ ਕੇ ਮੂੰਹ ਤੋਂ ਮਾਰ ਲਓ, ਮਾਰ ਲਓ ਦੀਆਂ ਆਵਾਜ਼ਾਂ ਕਰਕੇ ਸਿੱਖਾਂ ਨੂੰ ਡਰਾਉਣ ਲੱਗੇ। ਫਿਰ ਨਾਲ ਦੀ ਹੀ ਨਾਲ ਹੀ ਸ਼ੇਰਾਂ ਅਤੇ ਸੱਪਾਂ ਦੇ ਭਿਆਨਕ ਰੂਪ ਧਾਰ ਕੇ ਭੱਬਕਾਂ ਅਤੇ ਫੁੰਕਾਰੇ ਮਾਰਨ ਲੱਗੇ।
ਇਹਨਾਂ ਕੌਤਕਾਂ ਨਾਲ ਸਿੱਖਾਂ ਨੂੰ ਹੈਰਾਨ ਹੁੰਦੇ ਵੇਖ ਕੇ ਗੁਰੂ ਜੀ ਨੇ ਕਿਹਾ, ਤੁਸੀਂ ਚੁੱਪ ਕਰਕੇ ਤਮਾਸ਼ਾ ਵੇਖਦੇ ਰਹੋ, ਇਹਨਾਂ ਦੀ ਸਾਰੀ ਸ਼ਕਤੀ ਹੁਣੇ ਹੀ ਨਾਸ਼ ਹੋ ਜਾਵੇਗੀ। ਗੁਰੂ ਜੀ ਨੇ ਇਹ ਬਚਨ ਕਰਕੇ ਜਦੋਂ ਉੱਪਰ ਨਿਗਾਹ ਕਰਕੇ ਸਿੱਧਾਂ ਵੱਲ ਵੇਖਿਆ ਤਾਂ ਜਿੱਥੇ ਵੀ ਕੋਈ ਜਿਸ ਦੀ ਸ਼ਕਲ ਵਿੱਚ ਹੈ ਸੀ, ਉੱਥੇ ਹੀ ਉਸ ਨੂੰ ਅੱਗ ਸੜਨ ਲੱਗ ਪਈ। ਇਸ ਅਗਨੀ ਨਾਲ ਵਿਆਕੁਲ ਹੋ ਕੇ ਸਿੱਧ ਭੱਜ ਕੇ ਗੋਰਖਨਾਥ ਪਾਸ ਚਲੇ ਗਏ ਅਤੇ ਰੱਖ ਲਓ, ਰੱਖ ਲਓ ਦਾ ਵਾਸਤਾ ਪਾ ਕੇ ਉਸ ਦੀ ਸ਼ਰਨ ਵਿੱਚ ਪੈ ਗਏ। ਗੋਰਖਨਾਥ ਨੇ ਕਿਹਾ, ਤੁਹਾਨੂੰ ਮੈਂ ਪਹਿਲਾਂ ਹੀ ਸਮਝਾਇਆ ਸੀ ਕਿ guru nanak dev ji ਦੀ ਗੱਦੀ ਨਾਲ ਝਗੜਾ ਕਰਨਾ ਚੰਗਾ ਨਹੀਂ ਹੈ, ਪਰ ਤੁਸੀਂ ਮੇਰੀ ਗੱਲ ਨਾ ਮੰਨੀ ਤੇ ਹੁਣ ਸਾਰੇ ਸਿੱਧਾਂ ਦਾ ਮਾਣ ਗਵਾ ਕੇ ਭੱਜੇ ਆਏ ਹੋ। ਇਸ ਤਰ੍ਹਾਂ ਗੋਰਖਨਾਥ ਨੇ ਉਹਨਾਂ ਨੂੰ ਬਹੁਤ ਸ਼ਰਮਿੰਦਾ ਕੀਤਾ। ਸਿੱਧਾਂ ਨੂੰ ਨਾਨਕ ਮੱਤੇ ਤੋਂ ਕੱਢ ਕੇ ਗੁਰੂ ਜੀ ਨੇ ਪੰਜਾਬ ਨੂੰ ਮੁੜਨ ਦੀ ਤਿਆਰੀ ਕਰ ਲਈ। ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਇਲਾਕੇ ਦੇ ਸਾਰੇ ਸਿੱਖਾਂ ਨੂੰ ਸੱਦ ਕੇ ਕਿਹਾ, ਇੱਥੇ ਵਿਘਨ ਪਾਉਣ ਵਾਲੇ ਜੋਗੀ ਹੁਣ ਗੁਰੂ ਅਸਥਾਨ ਦੀ ਬੇਅਦਬੀ ਨਹੀਂ ਕਰਨਗੇ। ਇਹ ਨਾਨਕ ਮੱਤਾ ਹੁਣ ਅਟੱਲ ਰਹੇਗਾ, ਇਸ ਨੂੰ ਕੋਈ ਨਹੀਂ ਮਿਟਾ ਸਕੇਗਾ। ਇਸ ਪ੍ਰਕਾਰ ਸਭ ਕੁਝ ਠੀਕ ਕਰਕੇ ਅਤੇ ਭਾਈ ਅਲਮਸਤ ਨੂੰ ਧੀਰਜ ਦੇ ਕੇ ਗੁਰੂ ਜੀ ਨਾਨਕ ਮੱਤੇ ਤੋਂ ਚੱਲ ਕੇ ਗੰਗਾ ਨਦੀ ਉੱਤੇ ਪਹੁੰਚ ਗਏ। ਇੱਥੇ ਇਸ਼ਨਾਨ ਪਾਨ ਅਤੇ ਕੁਝ ਵਿਸ਼ਰਾਮ ਕਰਕੇ ਜਮਨਾ ਨਦੀ ਨੂੰ ਪਾਰ ਕਰਕੇ ਥਾਨੇਸਰ ਆ ਗਏ। ਥਾਨੇਸਰ ਆਪ ਜੀ ਨੇ guru nanak dev ji ਦੀ ਤਥਾ ਗੁਰੂ ਅਮਰਦਾਸ ਜੀ ਦੀ ਧਰਮਸ਼ਾਲਾ ਵਿੱਚ ਡੇਰਾ ਕੀਤਾ। ਕੁਝ ਦਿਨ ਇੱਥੇ ਡੇਰਾ ਕਰਕੇ ਸ਼ਰਧਾਲੂ ਸੰਗਤਾਂ ਨੂੰ ਨਾਮਦਾਨ ਦਾ ਉਪਦੇਸ਼ ਦੇ ਕੇ ਆਪ ਜੀ ਉੱਥੋਂ ਚੱਲ ਕੇ ਢਰੋਲੀ ਪਾਈ ਆਪਣੇ ਪਰਿਵਾਰ ਪਾਸ ਪਹੁੰਚ ਗਏ। ਆਪ ਜੀ ਦੇ ਦਰਸ਼ਨ ਕਰਕੇ ਅਤੇ ਜੋਗੀਆਂ ਉੱਤੇ ਵਿਜੇ ਪ੍ਰਾਪਤ ਕਰਨ ਦੇ ਸਾਰੇ ਹਾਲ ਸੁਣ ਕੇ ਸਾਰੇ ਪਰਿਵਾਰ ਤਥਾ ਸਿੱਖ ਸੰਗਤਾਂ ਨੂੰ ਬਹੁਤ ਖੁਸ਼ੀ ਹੋਈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ waheguru ਜੀ ਜ਼ਰੂਰ ਲਿਖੋ।